ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਅ, ਪਟਿਆਲਾ ਦਾ ਦਿਹਾਤੀ ਪ੍ਰਧਾਨ ਬਣਾਏ ਜਾਣ ਤੋਂ ਬਾਅਦ ਜਗਮੀਤ ਸਿੰਘ ਹਰਿਆਊ ਦੇ ਨਾਲ ਇੱਥੋਂ ਇਲਾਕੇ ਦੇ ਵੱਡੀ ਤਾਦਾਦ ਦੇ ਵਿੱਚ ਅਕਾਲੀ ਅ, ਜਿਹੜੇ ਕਿ ਪਹੁੰਚ ਰਹੇ ਨੇ, ਇਹਨਾਂ ਨੇ ਕਾਫੀ ਲੰਮੇ ਸਮੇਂ ਤੋਂ ਸਵਾਗਤ ਵੀ ਕੀਤਾ ਜਾ ਰਿਹਾ ਸੀ। ਅੱਜ ਇਹ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਇੱਕ ਵੱਡੇ ਅ, ਕਾਫਲੇ ਦੇ ਵਿੱਚ ਇੱਕ ਹਲਕੇ ਸ਼ੁਤਰਾਣੇ ਤੋਂ ਜਿਹੜੇ ਕਿ ਅ, ਅਕਾਲੀ ਅ, ਲੀਡਰ ਜਾਂ ਵਰਕਰ ਲਾ ਲਓ, ਕਿਸ ਤਰ੍ਹਾਂ ਪਹੁੰਚ ਰਹੇ ਨੇ, ਅੱਜ ਇਹਨਾਂ ਦੇ ਨਾਲ ਦੇਖਦੇ ਤੁਹਾਨੂੰ ਅਸੀਂ ਹੋਰ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਹਰਿਆਊ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਹਰਿਆਊ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਤਾਂ ਲੱਗਣੀਆਂ ਸ਼ੁਰੂ ਹੋਈਆਂ ਨੇ ਜੋ ਬਿਲਕੁਲ ਝੂਠੀਆਂ ਨੇ। ਜੇ ਸੱਚੀਆਂ ਹੁੰਦੀਆਂ, ਅੱਜ ਤੱਕ ਕੋਈ ਨਾ ਕੋਈ ਕਾਰਵਾਈ ਸ਼੍ਰੋਮਣੀ ਅਕਾਲੀ ਦਲ ਤੇ ਹੋ ਜਾਣੀ ਸੀ। ਕਿਸੇ ਵੀ ਲੀਡਰ ਤੇ ਕੋਈ ਇਹੋ ਜਿਹੀ ਉਹ ਸਖਤ ਕਾਰਵਾਈ ਜਾਂ ਪੁਖਤਾ, ਜਿਹਨੂੰ ਕਹਿੰਦੇ ਆ ਕਿ ਸਜ਼ਾ ਹੋ ਜਾਵੇ, ਅੱਜ ਤੱਕ ਨਹੀਂ ਕਰ ਸਕੇ। ਲੋਕ ਨੇ ਜੋ ਪੰਜਾਬ ਦੇ ਬਹੁਤ ਸਿਆਣੇ ਨੇ, ਉਹਨਾਂ ਦੇ ਮਨਾਂ ਵਿੱਚ ਇਹ ਗੱਲ ਆ ਚੁੱਕੀ ਹੈ। ਪਹਿਲਾਂ ਕਾਂਗਰਸ ਸਰਕਾਰ, ਹੁਣੇ ਆਮ ਆਦਮੀ ਪਾਰਟੀ ਸਰਕਾਰ ਬਿਲਕੁਲ ਝੂਠ ਬੋਲ ਕੇ, ਕੂੜ ਪ੍ਰਚਾਰ ਕਰਕੇ, ਲੋਕਾਂ ਨਾਲ ਝੂਠੇ ਲਾਰੇ ਲਾ ਕੇ ਸਰਕਾਰ ਚ ਆਏ ਨੇ ਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ।
ਪੰਜਾਬ ਦੇ ਮਾਹੌਲ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਦਾ ਮਾਹੌਲ ਇਸ ਟਾਈਮ ਬਹੁਤ ਅਣਸੁਖਾਵਾਂ ਹੈ। ਲਾਅ ਐਂਡ ਆਰਡਰ ਦੀ ਸਥਿਤੀ, ਦਿਨ ਰਾਤ ਕਤਲੋ ਗਾਰਤ, ਸ਼ਰੇਆਮ ਸੜਕਾਂ ਤੇ ਲੁੱਟਾਂ ਖੋਹਾਂ ਹੁੰਦੀਆਂ ਨੇ। ਪੰਜਾਬ ਦਾ ਮਾਹੌਲ ਅਣਸੁਖਾਵਾਂ ਹੈ, ਇਹ ਹਰ ਇੱਕ ਬੰਦਾ ਕਹਿੰਦਾ ਹੈ। ਜੋ ਨਸ਼ਾ ਅ, ਯੁੱਧ ਨਸ਼ਿਆਂ ਵਿਰੁੱਧ ਛੇੜਿਆ ਸੀ, ਉਹ ਬਿਲਕੁਲ ਫਲਾਪ ਹੋ ਚੁੱਕਿਆ ਹੈ। ਰੋਜ਼ ਅਖਬਾਰ ਖੋਲ੍ਹਦੇ ਆ ਜਾਂ ਫੋਨ ਖੋਲ੍ਹਦੇ ਆ, ਸੋਸ਼ਲ ਮੀਡੀਆ ਤੇ ਦੇਖਦੇ ਆ, ਕਿਤੇ ਨਾ ਕਿਤੇ ਰੋਜ਼ ਨੌਜਵਾਨਾਂ ਦੀ ਡੈਥ ਹੋ ਰਹੀ ਹੈ ਨਸ਼ੇ ਕਰਕੇ।
ਅ, ਮੌਜੂਦ ਹਾਂ ਜਿੱਥੇ ਕਿ ਜਗਮੀਤ ਸਿੰਘ ਹਰਿਆਊ ਅ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਚੁਣੇ ਗਏ ਸੀ, ਉਹ ਅੱਜ ਇਸ ਵਕਤ ਜਿਹੜਾ ਕਿ ਪ੍ਰਮਾਤਮਾ ਸ਼ੁਕਰਾਨਾ ਕਰਨ ਵਾਸਤੇ ਪਟਿਆਲਾ ਦੁਖਨਿਵਾਰਨ ਸਾਹਿਬ ਜਾ ਰਹੇ ਨੇ। ਇੱਥੋਂ ਵੱਡੇ ਇਕੱਠ ਦੇ ਵਿੱਚ ਅ, ਕਾਫੀ ਅ, ਵੱਡੀ ਤਾਦਾਦ ਦੇ ਵਿੱਚ, ਜਿੱਥੇ ਗੱਡੀਆਂ ਵੀ ਉਹਨਾਂ ਦੇ ਨਾਲ ਜੁੜੀ ਲੈ ਕੇ ਜਾ ਰਹੇ ਆ ਔਰ ਹੋਰ ਵੀ ਬੱਸਾਂ ਵੀ ਆ ਔਰ ਕਾਫੀ ਵੱਡੀ ਤਾਦਾਦ ਦੇ ਵਿੱਚ ਜਾ ਰਹੇ ਹੋ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਤੁਹਾਡਾ ਜਿਹੜਾ ਕਾਫਲਾ ਬਹੁਤ ਵੱਡਾ ਨਜ਼ਰ ਆ ਰਿਹਾ ਹੈ, ਕਿਸ ਤਰ੍ਹਾਂ ਜਿਹੜਾ ਅੱਜ ਮਹਾਰਾਜ ਦਾ ਸ਼ੁਕਰਾਨਾ ਕਰਨ ਜਾ ਰਹੇ ਆ, ਕਿੱਥੇ ਕਿੱਥੇ ਜਾ ਰਹੇ ਆ ਔਰ ਕਿੰਨੇ ਕੁ ਅ, ਇਹ ਇਲਾਕੇ ਦੇ ਜਿਹੜੇ ਇੱਥੇ ਤੁਹਾਡੇ ਨਾਲ ਸੰਗਤਾਂ ਜਾ
ਅ, ਅਕਾਲ ਪੁਰਖ ਦੀ ਕਿਰਪਾ ਸਦਕੇ ਬਹੁਤ ਵੱਡਾ ਪਾਰਟੀ ਨੇ ਮਾਣ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬਖਸ਼ਿਆ ਹੈ। ਅ, ਜ਼ਿਲ੍ਹਾ ਪ੍ਰਧਾਨ ਪਟਿਆਲਾ ਦਿਹਾਤੀ ਮੈਨੂੰ ਉਹਨਾਂ ਨੇ ਪਾਰਟੀ ਵੱਲੋਂ ਅਹੁਦਾ ਦਿੱਤਾ ਹੈ। ਸੋ ਅਕਾਲ ਪੁਰਖ ਦੇ ਸ਼ੁਕਰਾਨੇ ਵਜੋਂ ਅੱਜ ਅਸੀਂ ਸ੍ਰੀ ਦੁਖਨਿਵਾਰਨ ਸਾਹਿਬ ਪਟਿਆਲਾ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੂਹ ਜਗ੍ਹਾ ਤੇ ਅਸੀਂ ਅੱਜ ਨਤਮਸਤਕ ਹੋਣ ਸਾਰੀਆਂ ਸੰਗਤਾਂ ਨਾਲ ਚੱਲੇ ਹਾਂ। ਇਹ ਹਲਕਾ ਸ਼ੁਤਰਾਣਾ ਤੋਂ, ਕਿਉਂਕਿ ਮੇਰਾ ਜੱਦੀ ਹਲਕਾ ਹੈ, ਹਲਕਾ ਸਮਾਣਾ ਤੋਂ, ਸਨੌਰ ਤੋਂ, ਘਨੌਰ ਤੋਂ, ਪਟਿਆਲਾ ਦਿਹਾਤੀ, ਪਟਿਆਲਾ ਸ਼ਹਿਰੀ, ਰਾਜਪੁਰਾ ਤੋਂ ਇਸੇ ਤਰ੍ਹਾਂ ਸੰਗਤਾਂ ਅੱਜ ਅ, ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਪਹੁੰਚ ਰਹੀਆਂ।
ਸਮੇਂ-ਸਮੇਂ ਤੇ ਅਕਾਲੀ ਦਲ ਜਿਹੜਾ ਕਿ ਕਾਫੀ ਜ਼ਿਆਦਾ ਅੱਜ ਟਾਈਮ ਦੇ ਹਿਸਾਬ ਨਾਲ ਲੱਗ ਰਿਹਾ ਜਿਵੇਂ ਤੁਹਾਡਾ ਇੱਥੇ ਦੇ ਲੋਕਾਂ ਦਾ ਜਮਾਵੜਾ ਕਾਫੀ ਵੱਡਾ ਹੈ, ਔਰ ਇਸ ਇਲਾਕੇ ਦੇ ਵਿੱਚੋਂ ਕਿਹੜੇ ਕਿਹੜੇ ਏਰੀਏ ਦੇ ਵਿੱਚੋਂ ਔਰ ਜਿਹੜੇ ਕਿੰਨੀ ਕੁ ਅੱਜ ਸੰਗਤ ਜਾ ਰਹੀ ਤੁਹਾਡੇ ਨਾਲ?
ਪੂਰੇ ਹਲਕੇ ਸਤਰਾਣੇ ਤੋਂ, ਕਿਉਂਕਿ ਇਸ ਤੋਂ ਬਾਅਦ ਘੱਗੇ, ਫਿਰ ਧਨੇਠੇ ਅੱਡੇ ਤੇ ਰੇਤਗੜ੍ਹ, ਫਿਰ ਸਮਾਣਾ, ਫਤਿਹਗੜ੍ਹ ਅੱਡਾ, ਪਸਿਆਣਾ, ਲਗਾਤਾਰ ਇਹ ਕਾਫਲਾ ਵੱਡਾ ਹੁੰਦਾ ਜਾਊਗਾ, ਕਿਉਂਕਿ ਜਿੱਥੇ ਜਿੱਥੇ ਜਿਹਦਾ ਪਿੰਡ ਨੇੜੇ ਪੈਂਦਾ, ਸ਼ਹਿਰ ਪੈਂਦਾ, ਉਹ ਸਾਰੇ ਉੱਥੇ ਆਪਣੇ ਕਾਫਲੇ ਨਾਲ ਖੜ੍ਹੇ ਨੇ। ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਮੈਂ ਮੇਰੀ ਉਮਰ ਬਹੁਤ ਘੱਟ ਹੈ, ਪਾਰਟੀ ਨੇ ਮੈਨੂੰ ਬੜਾ ਵੱਡਾ ਅਹੁਦਾ ਬਖਸ਼ਿਆ, ਪਰ ਮੈਂ ਦੇਖ ਰਿਹਾ ਕਿ ਸਾਡੇ ਬਜ਼ੁਰਗਾਂ ਦੇ ਵਿੱਚ ਵੀ, ਨੌਜਵਾਨਾਂ 'ਚ ਤਾਂ ਹੈ, ਸਾਡੇ ਬਜ਼ੁਰਗਾਂ 'ਚ ਵੀ ਇਸ ਲਈ ਬਹੁਤ ਉਤਸ਼ਾਹ ਹੈ ਕਿ ਇੱਕ ਨਵੇਂ ਮੁੰਡੇ ਨੂੰ ਜਿਹੜਾ ਉਹਨਾਂ ਨੂੰ ਬੜੀ ਆਸ ਹੈ ਮੇਰੇ ਤੋਂ, ਅਤੇ ਮੈਂ ਬੜੇ ਮਿਹਨਤ ਨਾਲ ਉਹਨਾਂ ਦੀ ਇਸ ਆਸ 'ਤੇ ਮੈਂ ਕਹਾਂਗਾ ਕਿ ਬੂਰ ਚੜ੍ਹੇ।
ਤੁਹਾਨੂੰ ਲੱਗਦਾ ਵੀ ਜਿਵੇਂ ਅੱਜ ਦਾ ਅੱਜ ਦਾ ਜਿਹੜਾ ਤੁਹਾਡਾ ਅੱਜ ਦਾ ਜਿਹੜਾ ਤੁਹਾਡਾ ਕਾਫਲਾ ਹੈ, ਤੁਸੀਂ ਜਿਹੜਾ ਅੱਜ ਵੱਡਾ ਕਾਫਲਾ ਲੈ ਕੇ ਜਾ ਰਹੇ ਹੋ, ਤੁਸੀਂ ਐਡਾ ਵੱਡਾ ਕੋਈ ਜਿਹੜੀ ਵੱਡਾ ਇਕੱਠ ਲੈ ਕੇ ਜਾ ਰਹੇ ਹੋ ਤੁਸੀਂ, ਔਰ ਉਹਦੇ ਵਿੱਚ ਕੀ ਲੱਗ ਰਿਹਾ ਤੁਹਾਨੂੰ ਉੱਥੇ ਕੋਈ ਤੁਹਾਡਾ ਹੋਰ ਵੱਡਾ ਲੀਡਰ ਵੀ ਆਉਣ ਵਾਲਾ ਹੈ?
ਸ਼੍ਰੀ ਐਨ ਕੇ ਸ਼ਰਮਾ ਜੀ ਸਾਡੇ ਅਬਜ਼ਰਵਰ ਨੇ, ਸਰਬਜੀਤ ਝਿੰਜਰ ਜੀ ਉਹ ਵੀ ਅਬਜ਼ਰਵਰ ਨੇ ਜ਼ਿਲ੍ਹੇ ਦੇ, ਰਾਜੂ ਖੰਨਾ ਜੀ ਕੋਰ ਕਮੇਟੀ ਮੈਂਬਰ ਨੇ, ਸਾਰੇ ਹਲਕਾ ਇੰਚਾਰਜ, ਐਸ ਜੀ ਪੀ ਸੀ ਮੈਂਬਰ ਸਾਰੇ ਉੱਥੇ ਪਹੁੰਚਣਗੇ।
ਕਿੰਨੇ ਕੁ ਵਜੇ ਦਾ ਕਰੀਬਨ ਸਮਾਂ?
ਸਾਢੇ ਦਸ ਦਾ ਜੀ।
ਕਿਸ ਤਰ੍ਹਾਂ ਉਤਸ਼ਾਹ, ਕਾਫੀ ਜ਼ਿਆਦਾ ਭਾਰੀ ਇਕੱਠ ਹੈ ਤੁਹਾਡੇ ਨਾਲ ਜਿਹੜਾ ਅੱਜ ਜਾ ਰਿਹਾ ਹੈ, ਕਿਸ ਤਰ੍ਹਾਂ ਜਿਹੜੀਆਂ ਹੋਰ ਵੀ ਜਿਹੜੇ ਅਕਾਲੀ ਦਲ ਦੇ ਜਿਹੜੇ ਨਵੇਂ ਜੁਝਾਰੂ ਪਹੁੰਚ ਰਹੇ ਉੱਥੇ ਕਿੰਨੇ ਕੁ ਨੌਜਵਾਨ ਔਰ ਜਾਂ ਜਿਹੜੇ ਬਜ਼ੁਰਗ ਪਹੁੰਚ?
ਤੁਸੀਂ ਦੇਖ ਰਹੇ ਹੋ ਮੇਰੇ ਸਾਰੇ ਇੱਥੇ ਤਾਂ ਚਾਚੇ ਤਾਏ ਭਰਾ ਨੇ ਵੱਡੇ ਛੋਟੇ, ਇਹਨਾਂ ਨੂੰ ਬੜਾ ਉਤਸ਼ਾਹ ਹੈ। ਹਲਕਾ ਸਤਰਾਣਾ ਇੱਕ ਟਕਸਾਲੀ ਅਕਾਲੀ ਹੈ, ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਇੱਥੇ ਜੋ ਵਰਕਰ ਅਕਾਲੀ ਦਲ ਦਾ ਹੈ ਉਹ ਅੱਜ ਵੀ ਸਭ ਤੋਂ ਵੱਡਾ ਵਰਕਰ ਬੇਸ ਹੈ ਜੋ ਅਕਾਲੀ ਦਲ ਦਾ ਹਲਕਾ ਸਤਰਾਣਾ ਦੇ ਵਿੱਚ ਹੈ। ਤੁਸੀਂ ਵੇਖ ਰਹੇ ਹੋ ਕੋਈ ਵੀ ਜੋ ਪਾਰਟੀ ਹੈ ਉਹਨਾਂ ਦੇ ਸਰਕਾਰਾਂ ਹੁੰਦੀਆਂ ਨੇ, ਲੋਕ ਜੁੜ ਜਾਂਦੇ ਨੇ ਨਾਲ, ਪਰ ਜੇ ਕਹੀਏ ਅੱਜ ਵੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਜੋ ਵਰਕਰ ਬੇਸ ਹੈ, ਵਰਕਰ ਹੈ, ਪੂਰਾ ਕਾਇਮ ਹੈ ਹਲਕੇ ਸਤਰਾਣੇ ਦੇ ਵਿੱਚ।
ਇਹ ਸਨ ਸਾਡੇ ਨਾਲ ਜੁੜੇ ਹੋਏ ਜਗਮੀਤ ਸਿੰਘ ਹਰਿਆਊ, ਜਿਹੜੇ ਕਿ ਵੱਡੀ ਤਾਦਾਦ ਦੇ ਵਿੱਚ ਇੱਥੋਂ ਹਲਕੇ ਦੇ ਸ਼ਤਰਾਣੇ ਦੇ ਵਿੱਚੋਂ ਲੈ ਕੇ ਜਾ ਰਹੇ ਆ। ਕਾਫੀ ਵੱਡਾ ਕਾਫਲਾ ਹੈ, ਕਿਉਂਕਿ ਇਸ ਵਕਤ ਨੌਜਵਾਨ ਵੀ ਹੈ ਇਹ, ਔਰ ਜਿਹੜਾ ਇਹਨਾਂ ਦੇ ਨਾਲ ਇਸ ਵਕਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਜਮਾਵੜਾ ਜਿਹੜਾ ਪਹੁੰਚ ਰਿਹਾ, ਨਾਲ ਇਹਨਾਂ ਦੇ ਉੱਥੇ ਗੁਰਦੁਆਰਾ ਸ੍ਰੀ ਦੂਖਨਿਵਾਰਨ ਸਾਹਿਬ ਨਤਮਸਤਕ ਹੋਣਗੇ, ਔਰ ਵੱਡੀ ਤਾਦਾਦ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਦਾ ਅੱਜ ਇੱਥੇ ਕਾਫਲਾ ਜਾ ਰਿਹਾ ਹੈ, ਕਿਉਂਕਿ ਚਾਰ ਚੁਫੇਰੇ ਅਕਾਲੀ ਦਲ ਦੀ ਜਿਹੜੀ ਅੱਜ ਲਹਿਰ ਨਵੀਂ ਹੀ ਤਰੀਕੇ ਨਾਲ ਖੜੀ ਨਜ਼ਰ ਆ।